ਅੱਗ ਲੱਗਣ ਦੀਆਂ ਘਟਨਾਵਾਂ ਨਹੀਂ ਰੁਕ ਰਹੀਆਂ। ਅੱਜ ਅਗੰਮਪੁਰ ਪਿੰਡ ਸ਼ਮਸ਼ਾਨ ਘਾਟ ਦੇ ਬਿਲਕੁਲ ਸਾਹਮਣੇ ਚਰਨ ਗੰਗਾ ਖੱਡ ਦੇ ਵਿੱਚ ਦੇਰ ਸ਼ਾਮ ਭਿਆਨਕ ਅੱਗ ਲੱਗ ਗਈ ਅਤੇ ਦੇਖਦੇ ਹੀ ਦੇਖਦੇ ਅੱਗ ਨੇ ਗਿੱਲੇ ਨੜਿਆਂ ਨੂੰ ਆਪਣੀ ਚਪੇਟ ਵਿੱਚ ਲੈ ਲਿਆ ਅਤੇ ਅੱਗ ਦੀਆਂ ਲਪਟਾਂ ਅਸਮਾਨ ਨੂੰ ਛੂਹ ਰਹੀਆਂ ਸਨ। ਜਾਣਕਾਰੀ ਦੇ ਮੁਤਾਬਕ ਸ਼੍ਰੀ ਅਨੰਦਪੁਰ ਸਾਹਿਬ ਦੇ ਨਜ਼ਦੀਕ ਚਰਨ ਗੰਗਾ ਖੱਡ ਦੇ ਵਿੱਚ ਅੱਗ ਲੱਗਣ ਦੀ ਇਹ ਪੰਜਵੀਂ ਘਟਨਾ ਸੀ। ਵਾਰ-ਵਾਰ ਚਰਨ ਗੰਗਾ ਖੱਡ ਦੇ ਕਿਨਾਰਿਆਂ ਤੇ ਅੱਗ ਲੱਗਣ ਦੇ ਕਾਰਨਾਂ ਦੇ ਬਾਰੇ ਅਜੇ ਸਾਫ਼ ਨਹੀਂ ਹੋ ਪਾਇਆ। ਸਾਡੇ ਵੱਲੋਂ ਲੋਕਾਂ ਨੂੰ ਬੇਨਤੀ ਹੈ ਕਿ ਗਰਮੀ ਦਾ ਮੌਸਮ ਚੱਲ ਰਿਹਾ ਹੈ, ਇਸ ਲਈ ਖੇਤਾਂ ਦੇ ਵਿੱਚ ਕਿਸੇ ਨੇ ਘਾਹ ਫੂਸ ਨੂੰ ਅੱਗ ਨਾ ਲਗਾਈ ਜਾਵੇ। ਇਸ ਦੇ ਨਾਲ ਹੀ ਜੋ ਬੀੜੀ ਸਿਗਰਟ ਪੀਂਦੇ ਹਨ, ਉਹਨਾਂ ਵੱਲੋਂ ਸੁੱਟੀ ਬੀੜੀ ਸਿਗਰਟ ਨਾਲ ਵੀ ਇਹ ਅੱਗ ਲੱਗਣ ਦਾ ਕਾਰਨ ਹੋ ਸਕਦਾ ਹੈ।
ਅਗੰਮਪੁਰ ਲਾਗੇ ਚਰਨਗੰਗਾ ਸ਼ਮਸ਼ਾਨ ਘਾਟ ਦੇ ਸਾਹਮਣੇ ਆ ਦੇਖੋ, ਨੜਿਆਂ ਨੂੰ ਲੱਗੀ ਹੋਈ ਅੱਗ ਆ ਦੇਖੋ, ਵਿਕਰਾਲ ਰੂਪ ਧਾਰਨ ਕੀਤਾ ਹੋਇਆ। ਆ ਦੇਖੋ ਹਾਲਾਤ ਦੇਖੋ ਤੁਸੀਂ, ਕੀ ਬਣੂਗਾ। ਪੁਲਿਸ ਨੂੰ ਹੁਣੇ ਸੂਚਿਤ ਕੀਤਾ ਹੈ, ਫਾਇਰ ਬ੍ਰਿਗੇਡ ਨੂੰ। ਆ ਦੇਖੋ ਕੋਈ ਧਿਆਨ ਨਹੀਂ। ਫਿਰ ਕਹਿੰਦੇ ਬਹੁਤ ਗਰਮੀ ਹੈ ਜੀ, ਬੁਰਾ ਹਾਲ ਹੈ, ਕੋਈ ਨਹੀਂ ਸੋਚਦਾ। ਲਓ ਦੇਖ ਲਓ।